ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਹਲਕੇ ਦੀ ਤਿੰਨ ਧੀਆਂ ਨੇ ਚਮਕਾ ਦਿੱਤਾ ਮਾਨਸਾ ਦਾ ਨਾਂ। ਪੜ੍ਹ ਕੇ UGC NET ਕੀਤਾ ਕਲੀਅਰ ਤੇ ਪੂਰੇ ਸ਼ਹਿਰ ਭਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਇੱਕੋ ਘਰ ਦੀਆਂ ਧੀਆਂ ਤਿੰਨਾਂ ਨੇ UGC NET clear ਕਰ ਲਿਆ ਤੇ ਘਰ ਦਾ ਕੰਮਕਾਰ ਵੀ ਕਰਦੀਆਂ ਨੇ ਤੇ ਘਰ ਦੇ ਹਾਲਾਤ ਨੇ ਜਿਹੜੇ ਉਹ ਬੜੇ ਨਾਜ਼ੁਕ ਨੇ। ਚਲਦੀ ਚਲਦੀ ਵੀਡੀਓ ਦੋਸਤੋ ਧੀਆਂ ਦੇ ਸਨਮਾਨ ਲਈ ਸ਼ੇਅਰ ਕਰਨੀ ਹੈ। ਜਿੰਨੇ ਵੀ ਧੀਆਂ ਨੂੰ ਪਿਆਰ ਕਰਦੇ ਆ ਉਹ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਗੇ। ਮਾਨਸਾ ਵਾਲੇ ਕਿਸੇ ਵੀ ਖੇਤਰ ਦੇ ਵਿੱਚ ਪਿੱਛੇ ਨਹੀਂ। ਇਹਨਾਂ ਤਿੰਨਾਂ ਧੀਆਂ ਨੇ ਪੂਰੇ ਪੰਜਾਬ ਦੇ ਵਿੱਚ ਮਾਨਸਾ ਦਾ ਨਾਂ ਰੌਸ਼ਨ ਕੀਤਾ UGC NET clear ਕਰਕੇ, ਜਿਨ੍ਹਾਂ ਦਾ ਨਾਂ ਰਿੰਪੀ ਕੌਰ ਹੈ, ਹਰਦੀਪ ਕੌਰ ਤੇ ਬੇਅੰਤ ਕੌਰ। ਮਾਤਾ ਦਾ ਕਹਿਣਾ ਹੈ ਕਿ ਰਿਸ਼ਤੇਦਾਰ ਮਿਹਣੇ ਮਾਰਦੇ ਸੀ ਕਿ ਕੁੜੀਆਂ ਨੂੰ ਵਿਆਹ ਦੇ, ਪਰ ਮਾਂ ਦਾ ਕਹਿਣਾ ਸੀ ਕਿ ਮਿਹਨਤ ਕਰਦੀਆਂ ਨੇ, ਮੈਂ ਇਹਨਾਂ ਨੂੰ ਨੌਕਰੀ ਲੱਗਦੀ ਦੇਖਣਾ ਹੈ ਤੇ ਅੱਜ ਉਹ ਸੁਪਨਾ ਵੀ ਪੂਰਾ ਹੋ ਰਿਹਾ ਇਸ ਪਰਿਵਾਰ ਦਾ। ਘਰ ਦੇ ਹਾਲਾਤ ਦੇਖ ਸਕਦੇ ਹੋ, ਘਰ ਦੇ ਵਿੱਚ ਜਿਹੜਾ ਹੈ ਉਹ ਕੱਚਾ ਘਰ ਹੈ ਤੇ ਕਿਸ ਤਰੀਕੇ ਦੇ ਨਾਲ ਮਿਹਨਤ ਕਰਕੇ ਇਹਨਾਂ ਤਿੰਨਾਂ ਬੱਚੀਆਂ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਨਾਂ ਰੌਸ਼ਨ ਕੀਤਾ, ਪੰਜਾਬ ਭਰ ਦੇ ਵਿੱਚ ਨਾਮ ਰੌਸ਼ਨ ਕੀਤਾ। ਤਾਂ ਧੀਆਂ ਦੇ ਲਈ ਇੱਕ ਸ਼ੇਅਰ ਤਾਂ ਬਣਦਾ ਹੈ। ਤੁਸੀਂ ਵੀਡੀਓ ਸ਼ੇਅਰ ਕਰਨੀ ਆ ਦੱਬ ਕੇ ਤੇ ਕੀ ਕਿਹਾ ਇਹਨਾਂ ਧੀਆਂ ਨੇ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਪਰਿਵਾਰ ਦੇ ਵਿੱਚ ਪੂਰਾ ਖੁਸ਼ੀ ਦਾ ਮਾਹੌਲ ਹੈ ਤੇ ਖੁਸ਼ੀਆਂ ਜਿਹੜੀਆਂ ਇੱਕ ਦੂਜੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਉੱਥੇ ਇਹਨਾਂ ਸੁਨੇਹਾ ਵੀ ਦਿੱਤਾ ਹੈ ਕਿ ਸਾਨੂੰ ਚਾਹੀਦਾ ਹੈ ਲੜਕੀਆਂ ਨੂੰ ਬਰਾਬਰ ਕਹਿਣ ਦੀ ਨਹੀਂ ਪਰ ਬਰਾਬਰ ਸਮਝਣ ਦੀ ਲੋੜ ਹੈ ਤੇ ਉਹਨਾਂ ਨੂੰ ਖੁੱਲ੍ਹ ਦੇਣ ਦੀ ਲੋੜ ਹੈ ਤਾਂ ਜੋ ਉਹ ਆਪਣੀ ਜ਼ਿੰਦਗੀ ਦੇ ਵਿੱਚ ਪੜ੍ਹ ਲਿਖ ਕੇ ਇੱਕ ਚੰਗੇ ਮੁਕਾਮ ਤੇ ਪਹੁੰਚ ਸਕਣ। ਤਾਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਘਰ ਦੇ ਵਿੱਚ ਪੂਰਾ ਖੁਸ਼ੀ ਦਾ ਮਾਹੌਲ ਹੈ ਤੇ ਇਹਨਾਂ ਤਿੰਨਾਂ ਧੀਆਂ ਨੇ ਪੜ੍ਹ ਲਿਖ ਕੇ ਆਪਣਾ ਜਿਹੜਾ ਨਾਮ ਹੈ ਉਹ ਰੌਸ਼ਨ ਕੀਤਾ ਹੈ। ਸਵੇਰੇ 2 ਵਜੇ ਦੱਸਿਆ ਕਿ ਉੱਠ ਕੇ ਪੜ੍ਹਨਾ ਸ਼ੁਰੂ ਕਰ ਦਿੰਦੀਆਂ ਸੀ ਤੇ ਅੱਜ ਇਸ ਮੁਕਾਮ ਤੇ ਪਹੁੰਚੀਆਂ ਤੇ ਜ਼ਿੰਦਗੀ ਦੇ ਵਿੱਚ ਪ੍ਰੋਫੈਸਰ ਬਣ ਕੇ ਅਸੀਂ ਉਹਨਾਂ ਬੱਚਿਆਂ ਦੀ ਮਦਦ ਕਰਨੀ ਹੈ ਜਿਹੜੇ ਗਰੀਬ ਬੱਚੇ ਕਿਸੇ ਕਾਰਨਾਂ ਕਰਕੇ ਨਹੀਂ ਪੜ੍ਹ ਸਕਦੇ, ਤਾਂ ਉਹਨਾਂ ਦੀ ਹਰ ਇੱਕ ਲੋੜ ਪੂਰੀ ਕਰਾਂਗੇ, ਕੁੜੀਆਂ ਨੂੰ ਬਰਾਬਰਤਾ ਦਾ ਅਧਿਕਾਰ ਦਿਵਾਵਾਂਗੇ। ਹਰ ਇੱਕ ਤਰ੍ਹਾਂ ਜਿੰਨੀ ਵੀ ਸਾਡੇ ਤੋਂ ਕੋਸ਼ਿਸ਼ ਹੋਈ, ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਲੜਕੀਆਂ ਨੂੰ ਲੜਕਿਆਂ ਦੇ ਬਰਾਬਰ ਸਮਝਿਆ ਜਾਵੇ। ਉੱਥੇ ਹੀ ਕਈ ਪਰਿਵਾਰਾਂ ਨੂੰ ਸੁਨੇਹਾ ਵੀ ਦਿੱਤਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਤਾਂ ਜੋ ਉਹ ਇੱਕ ਚੰਗਾ ਮੁਕਾਮ ਹਾਸਲ ਕਰ ਸਕਣ। ਤਾਂ ਵੀਡੀਓ ਹੁਣ ਦੱਬ ਕੇ ਸ਼ੇਅਰ ਕਰਨੀ ਹੈ ਤੇ ਕੀ ਕਿਹਾ ਸੁਣ ਕੇ ਕਰਿਓ ਸ਼ੇਅਰ।
ਬੇਅੰਤ ਕੌਰ ਸਰ। ਬਹੁਤ ਵਧੀਆ ਲੱਗ ਰਿਹਾ ਸਰ ਤੇ ਮੇਰੇ ਘਰ ਦੇ ਬਹੁਤ ਖੁਸ਼ ਨੇ, ਜਿਨ੍ਹਾਂ ਨੇ ਸਾਨੂੰ ਇੰਨੀ ਮਿਹਨਤ ਕਰਕੇ ਪੜ੍ਹਾਇਆ ਤੇ ਅਸੀਂ ਨੇ ਉਹਨਾਂ ਦੀ ਮਿਹਨਤ ਦਾ ਮੁੱਲ ਮੋੜਿਆ ਤੇ ਅੱਜ ਅਸੀਂ ਨੈਟ ਕਲੀਅਰ ਕੀਤਾ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਸਰ। ਸਰ, ਸਵੇਰੇ 2 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਪੜ੍ਹਨਾ, ਮਤਲਬ ਇਹਦੇ ਵਿੱਚ ਹੀ ਕੰਮ ਨਿਬੇੜਨੇ ਤੇ ਇਹਦੇ ਵਿੱਚ ਹੀ ਪੜ੍ਹਨਾ, ਸਾਡਾ ਇਹੀ ਰੂਟੀਨ ਰਹਿੰਦਾ ਸੀ ਸਰ। ਹਾਂਜੀ ਸਰ, ਬਥੇਰੇ ਬਹੁਤ ਰਿਸ਼ਤੇਦਾਰਾਂ ਨੇ ਕਿਹਾ ਵੀ ਤੁਸੀਂ ਵਿਆਹ ਦਿਓ ਕੁੜੀਆਂ ਨੂੰ। ਈਵਨ ਕਿ ਸਾਡੇ ਨਾਲ ਤਾਂ ਕੋਈ, ਮਤਲਬ ਸਾਡੀ ਛੋਟੀ ਕੁੜੀ ਦਾ ਜਲੰਧਰ ਪੇਪਰ ਆਇਆ, ਉੱਥੇ ਤੱਕ ਵੀ ਨਹੀਂ ਕੋਈ ਸਾਡੇ ਨਾਲ ਤੁਰਿਆ ਤੇ ਅਸੀਂ ਆਖਿਆ ਵੀ ਰਾਤ ਦਾ ਪੇਪਰ ਆ ਸਾਡਾ ਤੇ ਤੁਸੀਂ ਸਾਡੇ ਨਾਲ ਤਾਂ ਚੱਲੋ, ਤੇ ਕੋਈ ਨਹੀਂ ਆਇਆ ਸਰ। ਤੇ ਉਦੋਂ ਫਿਰ ਤਿੰਨੇ ਮੇਰੀ ਭੈਣ, ਦੋਨੇ ਮੇਰੀ ਸਿਸਟਰਾਂ ਤੇ ਮੇਰੀ ਮੰਮੀ, ਇਹ ਤਿੰਨੇ ਹੀ ਗਏ ਤੇ ਰਾਤ ਨੂੰ ਫਿਰ ਉੱਥੇ ਪੇਪਰ ਦੇ ਕੇ ਅੰਮ੍ਰਿਤਸਰ ਗਏ, ਉੱਥੋਂ ਵਾਪਸ ਆਏ ਦੂਜੇ ਦਿਨ ਸੁਬਾਹ।
ਹੋਰ ਕੁੜੀਆਂ ਨੂੰ ਕੀ ਸੁਨੇਹਾ ਦਵੋਗੇ?
ਹੋਰ ਕੁੜੀਆਂ ਨੂੰ ਇਹੀ ਸੁਨੇਹਾ ਦਊਂਗੀ ਸਰ, ਜਿਵੇਂ ਅੱਜ ਮਿਹਨਤ ਕਰਕੇ ਅਸੀਂ ਨੇ ਆਪਦੇ ਮੰਮੀ ਡੈਡੀ ਦਾ ਨਾਮ ਉੱਚਾ ਕੀਤਾ, ਤੁਸੀਂ ਮਿਹਨਤ ਕਰੋ, ਘਰੇ ਨਾ ਬੈਠੋ ਤੇ ਅੱਗੇ ਵਧੋ।
ਹਰਦੀਪ, ਅੱਜ UGC NET ਪਾਸ ਕੀਤਾ, ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ?
ਬਹੁਤ ਖੁਸ਼ ਹਾਂ, ਮੇਰਾ ਪਰਿਵਾਰ ਬਹੁਤ ਖੁਸ਼ ਆ।
ਅੱਜ ਮਿਹਨਤ ਕਰਕੇ ਮੁਕਾਮ ਹਾਸਲ ਕੀਤਾ, ਕਿੰਨੀ ਕੁ ਮਿਹਨਤ ਹੁੰਦੀ ਹੈ ਤੇ ਘਰ ਦੇ ਕੀ ਹਾਲਾਤ ਨੇ, ਘਰ 'ਚ ਕੌਣ ਕੌਣ ਹੈ, ਸਾਰਾ ਦੱਸੋ।
ਘਰੇ ਮੇਰੀ ਮੰਮੀ ਪਾਪਾ, ਮੇਰੀ ਮੰਮੀ ਖੇਤ 'ਚ ਕੰਮ ਕਰਦੀ ਹੈ, ਮੇਰੇ ਪਾਪਾ ਮੋਗੇ 'ਚ ਗ੍ਰੰਥੀ ਨੇ ਅਤੇ ਮੇਰੇ ਬ੍ਰਦਰ 10 ਸਾਲ ਹੋ ਗਏ ਉਹਨਾਂ ਨੂੰ ਬਿਮਾਰ ਨੇ ਉਹ ਅਤੇ।
Because
Rimpi, ਅੱਜ UGC NET ਪਾਸ ਕਰ ਲਿਆ, ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ?
ਸਰ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਤਿੰਨਾਂ ਭੈਣਾਂ ਨੇ ਨੈਟ ਕਲੀਅਰ ਕੀਤਾ ਤੇ ਅਸੀਂ ਵੀ ਗਰਲਜ਼ ਨੂੰ ਹੋਰ ਵੀ ਕਹਿਣਾ ਚਾਹੁੰਦੇ ਹਾਂ ਵੀ ਉਹ ਵੀ ਪੜ੍ਹ ਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰ ਸਕਦੇ ਨੇ।
ਕੁੜੀਆਂ ਤੇ ਮੁੰਡਿਆਂ 'ਚ ਫਰਕ ਲੱਗਦਾ ਹੈ ਕਿਤੇ ਨਾ ਕਿਤੇ?
ਸਰ, ਫਰਕ ਤਾਂ ਬਹੁਤ ਸਮਝਿਆ ਜਾਂਦਾ ਜੀ ਵੀ ਪੜ੍ਹਾ ਦਿਓ, 10 ਪਲੱਸ 2 ਕਰਾ ਦਿਓ, ਵਿਆਹ ਦਿਓ, ਪਲੱਸ 2 ਕਰਾ ਦਿਓ, ਵਿਆਹ ਦਿਓ, ਵੀ ਮੁੰਡਿਆਂ ਨੂੰ ਅੱਗੇ ਕਿਹਾ ਜਾਂਦਾ ਵੀ ਇਹਨਾਂ ਨੂੰ ਵੱਧ ਪੜ੍ਹਾਓ, ਵੀ ਇਹ ਪੜ੍ਹ ਕੇ ਨਾਮ ਰੋਸ਼ਨ ਕਰਨਗੇ, ਪਰ ਇੱਦਾਂ ਦੀ ਜਿਹੜੀ ਸੋਚ ਆ ਉਹ ਬਦਲੀ ਜਾਣੀ ਚਾਹੀਦੀ ਹੈ ਤੇ ਉਹ ਤਾਂ ਹੀ ਹੋ ਸਕਦਾ ਵੀ ਜੇ ਕੁੜੀਆਂ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ।
ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਸਰ ਤੁਸੀਂ ਦੇਖ ਹੀ ਸਕਦੇ ਹੋ ਜੀ ਵੀ ਠੀਕ ਠਾਕ ਨੇ ਜੀ।
ਮਨਜੀਤ ਜੀ, ਤਿੰਨੋਂ ਬੱਚੀਆਂ ਤੁਹਾਡੀਆਂ UGC NET ਪਾਸ ਕਰ ਗਈਆਂ, ਕਿਵੇਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ, ਨੈਟ ਦੂਜੀ ਇਸ ਪਾਸ ਕਰ ਗਈਆਂ ਵੀ ਮੇਰੀ ਮਿਹਨਤ ਪੱਲੇ ਪਈ ਜੀ।
ਜੋ ਲੋਕ ਮਾਤਾ ਕੁੜੀਆਂ ਨੂੰ ਪੜ੍ਹਨ ਨਹੀਂ ਭੇਜਦੇ ਤਾਂ ਵਿਆਹ ਕੇ ਸਹੁਰੇ ਪਰਿਵਾਰ ਸਹੁਰੇ ਘਰ ਤੋਰ ਦਿੰਦੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਤਾਂ ਕਹਿੰਦੇ ਆ ਜੀ, ਬਹੁਤ ਛੋਟੀਆਂ ਕੁੜੀਆਂ ਨੂੰ ਬੁਰਾ ਲੱਗਦਾ ਵੀ ਜਿਹੜਾ ਵਿਆਹ ਕੇ ਤੋਰਦੇ ਆ, ਵੀ ਮੈਨੂੰ ਵੀ ਇਹੀ ਕਹਿੰਦੇ ਨੇ ਵੀ ਤੁਸੀਂ ਵੀ ਵਿਆਹ ਕੇ ਤੋਰੋ ਕੁੜੀਆਂ ਨੂੰ, ਵੀ ਤੇਰੀਆਂ ਵੱਡੀਆਂ ਹੋ ਰਹੀਆਂ ਨੇ। ਮੈਂ ਕਿਹਾ ਵੀ ਵੱਡੀਆਂ ਹੁੰਦੀਆਂ ਨੇ ਹੋਈ ਜਾਣ ਦੇ, ਵੀ ਮੈਂ ਤਾਂ ਆਪਦਾ ਪੂਰਾ ਪੜ੍ਹਾਈ ਕਰਕੇ ਫਿਰ
ਕਿੰਨੀ ਕੁ ਮਿਹਨਤ ਕਰਦੀਆਂ ਸੀ ਇਹ?
ਮਿਹਨਤ ਤਾਂ ਜੀ ਬਹੁਤ ਬਾਹਲੀ ਕਰਦੀਆਂ ਤੇ ਜੀ, ਇੰਨਾ ਕਹਿ ਨਹੀਂ ਸਕਦੇ ਵੀ ਜਿੰਨੀ ਮਿਹਨਤ ਇਹ ਕਰਦੀਆਂ ਨੇ।
ਘਰ ਦੇ ਸਾਰੇ ਕੰਮ ਕੌਣ ਕਰਦਾ?
ਸਾਰੇ ਕੰਮ ਇਹੀ ਕਰਦੀਆਂ ਨੇ ਜੀ, ਮੈਂ ਤਾਂ ਤੜਕੇ ਚਲੀ ਜਾਂਦੀ ਆਪਦੇ ਰੋਟੀਆਂ ਬਣਾ ਕੇ ਖੇਤ ਬੰਨੇ ਜਾਂਦੇ, ਆਥਣੇ ਆਉਂਦੇ ਪਤਾ।
ਹੋਰ ਲੋਕਾਂ ਨੂੰ ਕੀ ਸੁਨੇਹਾ ਦਵੋਗੇ ਜਿਹੜੀਆਂ ਕੁੜੀਆਂ ਪੜ੍ਹਦੀਆਂ ਨਹੀਂ ਜਾਂ ਘਰਾਂ ਦੇ ਵਿੱਚ ਬੈਠੀਆਂ ਨੇ?
ਉਹਨਾਂ ਨੂੰ ਵੀ ਇਹੀ ਸੁਨੇਹਾ ਦਿੰਦੇ ਆ ਵੀ ਆਪਦੀਆਂ ਧੀਆਂ ਦਾ ਧਿਆਨ ਰੱਖੋ ਪੂਰਾ, ਵੀ ਉਹਨਾਂ ਨੂੰ ਪੜ੍ਹਾਓ, ਅੱਗੇ ਵਧਾਓ ਉਹਨਾਂ ਨੂੰ, ਵੀ ਜਿਵੇਂ ਮੈਂ ਪੜ੍ਹਾਈਆਂ ਨੇ, ਅਸੀਂ ਨੇ ਮਿਹਨਤ ਕਰਕੇ ਵੀ ਪੜ੍ਹਾਈਆਂ ਨੇ ਇਹ ਬੱਚੀਆਂ, ਵੀ ਉਵੇਂ ਤੁਸੀਂ ਇੱਕ ਵੀ ਨਹੀਂ ਪੜ੍ਹਾ ਸਕਦੇ, ਅਸੀਂ ਨੇ ਵੀ ਤਿੰਨ ਤਿੰਨ ਪੜ੍ਹਵਾਤੀਆਂ ਤਿੰਨ, ਵੀ ਇੰਨਾ ਕਹਿਣਾ ਚਾਹੁੰਦੇ ਹਾਂ ਅਸੀਂ।